ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਅਸੀਂ ਜਾ ਰਹੇ ਹਾਂ ਗੁਰੂ ਕੀ ਢਾਬ, ਜੋ ਕੋਟਕਪੂਰਾ ਤੇ ਜੈਤੋ ਦੇ ਸੰਧ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਸ਼੍ਰੀ ਦਸਵੇਂ ਪਾਤਸ਼ਾਹ ਜੀ ਗੁਰੂ ਕਲਗੀਧਰ ਜੀ ਦਾ। ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਹੈਲੋ ਬੋਲੋ, ਬਾਕੀ ਮਿਲਦੇ ਉੱਥੇ, ਬਾਏ ਬਾਏ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਤੁਰ ਪਏ ਅਸੀਂ ਘਰੋਂ, ਹੁਣ ਚੱਲੇ ਆ ਗੁਰੂ ਕੀ ਢਾਬ ਗੁਰਦੁਆਰਾ ਸਾਹਿਬ ਚ। ਬਾਕੀ ਮਿਲਦੇ ਆਪਾਂ ਉੱਥੇ, ਤੁਹਾਨੂੰ ਕਰਾਉਂਦੇ ਆ ਗੁਰੂ ਸਾਹਿਬ ਦੇ ਦਰਸ਼ਨ, ਗੁਰੂ ਘਰ ਦੇ। ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਪਹੁੰਚ ਗਏ ਆ ਗੁਰੂ ਕੀ ਢਾਬ ਗੁਰਦੁਆਰਾ ਸਾਹਿਬ, ਸਾਹਮਣੇ ਗੁਰੂ ਘਰ ਆ। ਇਹ ਪਿੰਡ ਦਾ ਨਾਮ ਵੀ ਗੁਰੂ ਕੀ ਢਾਬ ਆ ਗੁਰਦੁਆਰਾ ਸਾਹਿਬ ਦਾ। ਇਹ ਮੇਨ ਐਂਟਰੀ ਆ ਇੱਥੋਂ। ਇਹ ਗੁਰੂ ਘਰ ਗੁਰਦੁਆਰਾ ਸਾਹਿਬ ਆਪਾਂ। ਬਾਕੀ ਆਪਾਂ ਵਿੱਚ ਸਕਰੀਨਸ਼ਾਟ ਲਾਵਾਂਗੇ, ਵੀਡੀਓ ਨੂੰ ਸਕਿਪ ਨਾ ਕਰੋ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ। ਉੱਥੇ ਹਰ ਸੰਡੇ ਲੱਗਦੀ ਆ ਇਹ ਲੰਗਰ ਹਾਲ। ਬਹੁਤ ਕਿੰਨਾ ਸੋਹਣਾ ਬਣਾਇਆ। ਸਰੋਵਰ ਸਾਹਿਬ, ਉਹ ਗੁਰੂ ਘਰ। ਵਾਹਿਗੁਰੂ, ਅੱਜ ਗੁਰੂ ਘਰ ਆ ਚੁੱਕਿਆ। ਸਤਿਨਾਮ ਸ਼੍ਰੀ ਵਾਹਿਗੁਰੂ। ਇਹ ਗੁਰੂ ਘਰ ਨਿਸ਼ਾਨ ਸਾਹਿਬ।